ਕਿ ਬੰਦੀ ਸਿੰਘ ਜਦ ਤੱਕ ਉਹ ਨਹੀਂ ਛੁੱਟਦੇ, ਸਾਰੇ ਪੰਜਾਬ ਦੇ ਹਿੰਦੂ ਡਟ ਕੇ ਆਪਣੇ ਸਿੱਖ ਭਰਾਵਾਂ ਨਾਲ ਖੜ ਕੇ ਅਸੀਂ ਹਾਂ ਦਾ ਨਾਰਾ ਵੀ ਮਾਰਾਂਗੇ ਤੇ ਕਹਾਂਗੇ ਮੋਦੀ ਦੇ ਘਰ ਤੱਕ ਬਾਹਰ ਜਾ ਕੇ ਧਰਨਾ ਮਾਰਨਾ, ਉੱਥੇ ਤੱਕ ਜਾ ਕੇ ਅਸੀਂ ਧਰਨਾ ਮਾਰਾਂਗੇ। ਸਾਰੇ ਦਸ਼ਮ ਪਿਤਾ ਦੇ ਬੱਚੇ ਹੈਗੇ ਆ ਤੇ ਸਾਨੂੰ ਦਸ਼ਮ ਪਿਤਾ ਨੇ ਜ਼ਬਰ ਦੇ ਖਿਲਾਫ ਸਾਨੂੰ ਖੜਨ ਵਾਸਤੇ ਵੀ ਸਾਨੂੰ ਦੱਸਿਆ। ਅੱਜ ਸਾਡੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ। ਗਿਆਰਾਂ ਹਿੰਦੂਆਂ ਨੇ ਇੱਕ ਮੁਸਲਮਾਨ ਕੁੜੀ ਦਾ ਜੋ ਗਰਭਵਤੀ ਸੀ ਉਹਦਾ ਰੇਪ ਕੀਤਾ, ਉਹਦੇ ਚੌਦਾਂ ਪਰਿਵਾਰ ਦੇ ਲੋਕਾਂ ਨੂੰ ਮਾਰਤਾ, ਉਹਨਾਂ ਨੂੰ ਵੀ ਆਹੀ ਸਜ਼ਾ ਹੋਈ, ਆਜੀਵਨ ਕਾਰਾਵਾਸ ਟਿਲ ਡੈਥ। ਤੇ ਜਦੋਂ ਹੀ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਉਹ ਗਿਆਰਾਂ ਦੇ ਗਿਆਰਾਂ ਹਿੰਦੂਆਂ ਨੂੰ ਰਿਹਾ ਕਰਾਤਾ। ਦੇਸ਼ ਦੇ ਵਿੱਚ ਪੰਜਾਬ ਵਾਸਤੇ ਸੰਵਿਧਾਨ ਅੱਡ ਹੋਏਗਾ। ਆਹ ਜਿਹੜਾ ਦਰਦ ਹੈ, ਆਹ ਸਾਡੇ ਹਿੰਦੂਆਂ ਨੂੰ ਵੀ ਕੁਰਲਾਉਂਦਾ ਹੈ ਵੀ ਸਾਡੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ। ਵੀ ਸਾਡੇ ਬੰਦੀ ਸਿੰਘ ਹੈਗੇ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੇ, ਵੀ ਉਹਨਾਂ ਨੂੰ ਛੱਡ ਦੇਣਗੇ, ਵੀ ਪੰਜਾਬ ਦਾ ਮਾਹੌਲ ਖਰਾਬ ਹੋ ਦੁਬਾਰਾ ਹੋ ਸਕਦਾ ਹੈਗਾ। ਆਹ ਨਿਰੀ ਤੇ ਨਿਰੀ ਕੋਰੀ ਬਕਵਾਸ ਹੈ। ਸੋ ਅਸੀਂ ਇਹ ਦਿੱਲੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਾ ਕੇ ਅਸੀਂ ਅਰਦਾਸ ਕਰਨੀ ਸੀ ਔਰ ਮੋਦੀ ਸਾਹਿਬ ਨੂੰ ਅਸੀਂ ਬੇਨਤੀ ਕਰਨੀ ਸੀ ਵੀ ਦੇਖੋ, ਤੁਸੀਂ ਵਚਨ ਕੀਤਾ ਸੀਗਾ ਜਿਹੜੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਤੁਸੀਂ ਮੱਲਮ ਲਗਾਓਗੇ, ਉਹ ਬੰਦੀ ਸਿੰਘਾਂ ਨੂੰ ਰਿਹਾ ਕਰ ਦੋਗੇ, ਪਰੰਤੂ ਤੁਸੀਂ ਉਹ ਵਚਨ ਪੂਰਾ ਨਹੀਂ ਕੀਤਾ। ਮੈਂ ਕਿਹਾ ਜੀ, ਜਦੋਂ ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਵੀ ਹੋਇਆ, ਕੀ ਕਿਸੇ ਪੰਜਾਬ ਦੇ ਵਿੱਚ ਕਦੀ ਕਿਸੇ ਸਿੱਖ ਨੇ ਕਦੀ ਹਿੰਦੂ ਦੇ ਬੂਹਾ ਖੜਕਾ ਕੇ ਉਹਨੂੰ ਓਏ ਤਿੱਕਨ ਕਿਹਾ?
ਜਿੰਨੇ ਵੀ ਸਾਡੇ ਪੰਜਾਬ ਦੇ ਕੈਦੀ ਨੇ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਵੇ ਔਰ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਦੀ ਬੇਅਦਬੀ ਜਿੰਨੇ ਵੀ ਕਰਦੇ ਨੇ, ਉਹਨਾਂ ਲਈ ਸਖਤ ਕਾਨੂੰਨ ਬਣਾਇਆ ਜਾਵੇ। ਤੀਹ ਤੀਹ ਸਾਲ ਰੱਖ ਕੇ, ਪੈਂਤੀ ਪੈਂਤੀ ਸਾਲ ਰੱਖ ਕੇ, ਛੱਤੀ ਛੱਤੀ ਸਾਲ ਰੱਖ ਕੇ ਉਹਨਾਂ ਨੂੰ ਸੁਧਾਰ ਨਹੀਂ ਕਰ ਸਕੇ ਤਾਂ ਉਹ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਲਾਹਨਤ ਹੈ ਫਿਰ ਇਸ ਗੱਲ ਤੇ।
ਲੋਕਵਾਈ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਦਿੱਲੀ ਨੂੰ ਕੌਮੀ ਇਨਸਾਫ ਮੋਰਚਾ ਜਾ ਰਿਹਾ ਸੀ ਤਾਂ ਉੱਥੇ ਉਹ ਮੋਰਚਾ ਤਾਂ ਇੱਕ ਵਾਰ ਸ਼ੰਭੂ ਬਾਰਡਰ ਤੇ ਰੁਕਿਆ ਹੋਇਆ, ਪਰ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ, ਇੱਕ ਵੱਖਰਾ ਭਾਈਚਾਰਾ ਦੇਖਣ ਨੂੰ ਮਿਲਿਆ, ਜੋ ਪੰਜਾਬ ਦੇ ਵਿੱਚ ਸਮੇਂ-ਸਮੇਂ ਉੱਤੇ ਗੱਲਾਂ ਆਉਂਦੀਆਂ ਰਹਿੰਦੀਆਂ ਨੇ ਸਾਹਮਣੇ ਕਿ ਭਾਈ ਸਿੱਖ ਹਿੰਦੂ ਵਰਸਸ ਬਣਾਇਆ ਜਾਂਦਾ, ਪਰ ਇੱਕ ਚੰਗੀ ਤਸਵੀਰ ਆ। ਤਸਵੀਰ ਦੇਖੋਗੇ ਤੁਹਾਨੂੰ ਪਹਿਲਾਂ ਤਾਂ ਦੇਖਣ ਦੇ ਵਿੱਚ ਬੜਾ ਆਨੰਦ ਆਊਗਾ, ਕਿਉਂਕਿ ਕੌਮੀ ਇਨਸਾਫ ਮੋਰਚੇ ਦੇ ਨਾਲ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਜਾ ਕਿਉਂ ਰਹੇ ਨੇ, ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਪੰਡਿਤ ਪੁਰੋਹਿਤ ਸਨਾਤਨੀ ਤਿਲਕ ਜੰਜੂ ਦੇ ਰਾਖੇ ਜਿਨ੍ਹਾਂ ਨੂੰ ਕਿਹਾ ਗਿਆ, ਉਹ ਬੰਦੀ ਸਿੱਖਾਂ ਦੇ ਮੋਰਚੇ ਦੇ ਵਿੱਚ ਆਏ। ਇਹਨਾਂ ਦੇ ਨਾਲ ਗੱਲਬਾਤ ਕਰਦੇ ਆਂ। ਬਾਈ, ਬੜੀ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ ਪਹਿਲਾਂ ਤਾਂ ਅੱਜ।
ਸਭ ਤੋਂ ਵੱਡੀ ਗੱਲ ਤਾਂ ਮੈਂ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਅੱਜ ਜਿਹੜੇ ਤੁਸੀਂ ਇੱਥੇ ਮਾ ਕੇ ਦੇਖ ਰਹੇ ਹੋ, ਅੱਜ ਅਸੀਂ ਕੀ ਹੈ ਸਾਡੇ ਨੌਵੇਂ ਪਾਤਸ਼ਾਹ ਤੇਗ ਬਹਾਦਰ ਦੀ ਸ਼ਹਾਦਤ ਨੂੰ ਮਾ ਕੇ ਕੀ ਹੈ ਮਨ 'ਚ ਵਸਾ ਕੇ ਇੱਕ ਮਾਰਚ ਲੈ ਕੇ ਚੱਲੇ ਸੀ। ਉਹ ਵੀ ਸਾਡੇ ਗੁਰੂ ਸਾਹਿਬ ਉਹ ਮਨੁੱਖੀ ਅਧਿਕਾਰਾਂ ਦੇ ਖਾਤਰ ਜਾ ਕੇ ਦਿੱਲੀ ਆਪਦੀ ਸ਼ਹਾਦਤ ਦਿੰਦੇ ਆ। ਅਸੀਂ ਅੱਜ ਪੂਰੇ ਪੰਜਾਬ ਨੂੰ ਆਵਾਜ਼ ਮਾਰ ਕੇ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਆਵਾਜ਼ ਮਾਰੀ ਸੀ ਕਿ ਤਿਲਕ ਜੰਜੂ ਜਿਹੜੇ ਦੀ ਰਾਖੀ ਵਾਸਤੇ ਸਾਡੇ ਗੁਰੂ ਸਾਹਿਬ, ਠੀਕ ਹੈ ਨਾ, ਜਾ ਕੇ ਸ਼ਹਾਦਤ ਦਿੰਦੇ ਆ, ਉਸੇ ਤਿਲਕ ਜੰਜੂ ਵਾਲੇ ਲੋਕਾਂ ਨੇ ਅੱਜ ਅਗਵਾਈ ਕਰ ਰਹੇ ਆ। ਸਭ ਤੋਂ ਵੱਡੀ ਗੱਲ ਕੀ ਹੈ, ਵਰਿੰਦਰ ਖਾਰਾ ਜੀ ਪਹੁੰਚੇ ਹੋਏ ਨੇ, ਨਾਲ ਬਾਈ ਤਰੁਣ ਜੈਨ ਬਾਬਾ ਜੀ ਆ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹਨਾਂ ਬਾਰੇ ਜਾਣਿਓ ਵੀ ਤੇ ਇਹਨਾਂ ਨੂੰ ਸਮਝਿਓ ਵੀ ਕਿ ਉਹ ਤਿਲਕ ਜੰਜੂ ਅਸਲ ਉਹ ਤਿਲਕ ਜੰਜੂ ਜਿਹੜਾ ਦਿੱਲੀ ਦੇ ਤਖਤ ਤੇ ਔਰੰਗਜ਼ੇਬ ਦੀ ਰੂਹ ਲੈ ਕੇ ਬੈਠਾ, ਇਹ ਉਹ ਤਿਲਕ ਜੰਜੂ ਵਾਲਾ ਜਿਹੜੇ ਅਸਲ ਦੇ ਵਿੱਚ ਉਹਨੂੰ ਮਨ 'ਚ ਵਸਾਈ ਆ ਉਹਨਾਂ ਦੀ ਸ਼ਹਾਦਤ ਨੂੰ, ਇਹ ਉਹ ਸਨਾਤਨੀ ਲੋਕ ਨੇ। ਇਹਨਾਂ ਤੋਂ ਜਾਣਿਓ ਕਿ ਇਹਨਾਂ ਦੇ ਮਨ 'ਚ ਗੁਰੂ ਸਾਹਿਬ ਦੀ ਸ਼ਹਾਦਤ ਦਾ ਕੀ ਦਰਦ ਆ ਤੇ ਕੀ ਚਾਹੁੰਦੇ ਆ।
ਜੀ, ਤਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਜੋ ਸਨਾਤਨੀ ਹਿੰਦੂ ਭਾਈਚਾਰੇ ਦੇ ਲੋਕ ਇੱਥੇ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਅੱਜ ਦੇ ਮੋਰਚੇ ਦੇ ਬਾਰੇ ਜੋ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਦਿੱਲੀ ਚੱਲੇ ਸੀਗੇ। ਤਾਂ ਗੱਲਬਾਤ ਕਰਦੇ ਆ।
ਨੂੰ ਇਹ ਯਾਰ ਮੈਂ ਉਦੋਂ ਮੈਰਿਜ ਕਰ ਰਿਹਾ ਨਾ ਭਾਜੀ, ਤੇ ਉਹ ਆ ਹੁਣ ਇਹਨਾਂ ਨੂੰ ਰੋਕ।
ਵਕੀਲ ਸਾਹਿਬ, ਪਹਿਲਾਂ ਤਾਂ ਕਿਵੇਂ ਦੇਖਦੇ ਹੋ, ਜਿਵੇਂ ਇੱਕ ਤਸਵੀਰ ਬੜੀ ਵੱਖਰੀ ਦੇਖਣ ਨੂੰ ਮਿਲੀ ਹੈ ਕਿ
ਹਾਂਜੀ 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 ਦੇਖੋ, ਅਸੀਂ ਸਾਰੇ ਸਨਾਤਨੀ ਸ਼ੁਰੂ ਤੋਂ ਇਸ ਮੋਰਚੇ ਦੇ ਨਾਲ ਹੈ।
ਜੀ ਜੀ
ਅਸੀਂ ਸਾਰੇ ਅੱਜ ਮੋਦੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਸੰਦੇਸ਼ ਦੇਣ ਲਈ ਆਏ ਹਾਂ ਵੀ ਇੱਕ ਸਮਾਜਿਕ ਨਿਆਂ, ਇੱਕ ਪ੍ਰਾਕਿਰਤਿਕ ਨਿਆਂ, ਇੱਕ ਕਾਨੂੰਨਨ ਨਿਆਂ, ਤਿੰਨੇ ਤਰ੍ਹਾਂ ਦੇ ਨਿਆਂ ਹੁੰਦੇ ਨੇ, ਚੌਥੇ ਤਰ੍ਹਾਂ ਦਾ ਨਿਆਂ ਦੁਨੀਆ 'ਚ ਕੋਈ ਹੁੰਦਾ ਨਹੀਂਗਾ।
ਜੀ ਜੀ
ਵੀ ਤਿੰਨੇ ਨਿਆਂ ਅੱਜ ਇਹ ਡਿਮਾਂਡ ਕਰਦੇ ਨੇ ਵੀ ਜਿਹੜੇ ਵੀ ਲੋਕ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਨੇ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਨੇ, ਚਾਹੇ ਹਿੰਦੁਸਤਾਨ ਦੇ ਕਿਸੇ ਵੀ ਹੋਰ ਸੂਬੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੀ
ਜੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਮੈਂ ਸਮਝਦਾ ਵੀ ਜਿਹੜੇ ਜੇਲ੍ਹਾਂ ਦੇ ਉੱਤੇ ਨਾਂ ਲਿਖ ਤੇ ਸੁਧਾਰ ਘਰ, ਤਾਂ ਉਹ ਸੁਧਾਰ ਘਰ ਲਿਖਣ ਦਾ ਕੋਈ ਫਾਇਦਾ ਨਹੀਂ ਗਾ।
ਜੀ
ਜੇ ਤੁਸੀਂ ਕੈਦੀਆਂ ਨੂੰ ਤੀਹ ਤੀਹ ਸਾਲ ਰੱਖ ਕੇ, ਪੈਂਤੀ ਪੈਂਤੀ ਸਾਲ ਰੱਖ ਕੇ, ਛੱਤੀ ਛੱਤੀ ਸਾਲ ਰੱਖ ਕੇ ਉਹਨਾਂ ਨੂੰ ਸੁਧਾਰ ਨਹੀਂ ਕਰ ਸਕੇ, ਤਾਂ ਉਹ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਲਾਹਨਤ ਹੈ ਫਿਰ ਇਸ ਗੱਲ ਦੀ, ਠੀਕ ਹੈ ਨਹੀਂ?
ਜੀ
ਤੇ ਇਹ ਸਾਰੇ ਅਸੀਂ ਸਨਾਤਨੀ, ਸਾਰੇ ਅਸੀਂ ਬੰਦੇ ਅੱਜ ਇਹ ਸੰਦੇਸ਼ ਦੇਣ ਲਈ ਆਏ ਹਾਂ ਵੀ ਅਸੀਂ ਸਾਰੇ ਮੰਗ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਕੈਦੀ ਨੇ ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਵੇ ਔਰ ਸਾਰੇ ਹਿੰਦੁਸਤਾਨ ਦੇ ਕੈਦੀਆਂ ਨੂੰ ਰਿਹਾ ਕੀਤਾ ਜਾਵੇ, ਔਰ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਜਿੰਨੇ ਵੀ ਕਰਦੇ ਨੇ ਉਹਨਾਂ ਲਈ ਸਖਤ ਕਾਨੂੰਨ ਬਣਾਏ ਜਾਣ।
ਜੀ ਜੀ ਬਿਲਕੁਲ। ਕਿਵੇਂ ਦੇਖਦੇ ਹੋ, ਪਹਿਲਾਂ ਜਿਵੇਂ ਮੈਂ ਲੋਕਾਂ ਨੂੰ ਵੀ ਦੱਸਿਆ ਕਿ ਜਿਹੜੀ ਤਸਵੀਰ ਆਨੰਦ ਬੜਾ ਦੇਊਗਾ ਜੋ ਇੱਥੇ ਪਹੁੰਚੀ ਹੈ, ਮਤਲਬ ਪੰਜਾਬ ਦਾ ਸਾਰਾ ਭਾਈਚਾਰਾ ਇਕੱਠਾ ਹੋ ਕੇ ਇੱਥੇ ਪਹੁੰਚਿਆ, ਬੜੀ ਵੱਡੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਪਾੜੇ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਹਿੰਦੂ ਸਿੱਖ, ਕਦੇ ਸਿੱਖ ਮੁਸਲਮਾਨ, ਕਦੇ ਹਿੰਦੂ ਮੁਸਲਮਾਨ ਬਣਾਇਆ ਜਾਂਦਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਹ ਕਹਿਣਾ ਚਾਹੁੰਦਾ ਵੀ ਅਸੀਂ ਅੱਜ ਸਨਾਤਨ ਧਰਮੀ ਹੈ। ਸਾਡੇ ਤੁਸੀਂ ਜਿਹੜੇ ਮੱਥੇ ਤੇ ਜਿਹੜਾ ਤਿਲਕ ਲੱਗਿਆ, ਤਿਲਕ ਸਜਿਆ ਹੋਇਆ ਦੇਖ ਰਹੇ ਹੋ ਨਾ, ਅਸੀਂ ਇਸ ਦੇ ਕਾਬਿਲ ਹੀ ਨਾ ਹੁੰਦੇ ਜੇ ਗੁਰੂ ਤੇਗ ਬਹਾਦਰ ਜੀ ਆਪਣੀ ਸ਼ਹਾਦਤ ਨਾ ਦਿੰਦੇ।
ਜੀ ਜੀ
ਉਹ ਬਾਬੇ ਦਾ ਅਸੀਂ ਦੇਣਾ ਸਾਰੇ ਸਨਾਤਨੀ, ਸਾਰੇ ਹਿੰਦੂ ਅਸੀਂ ਦੇ ਨਹੀਂ ਸਕਦੇ। ਦੂਸਰੀ ਗੱਲ, ਜਿਹੜਾ ਸਿੱਖ ਔਰ ਹਿੰਦੂ ਆ ਇੱਕ ਮਾਂ ਦੇ ਦੋ ਬੱਚੇ ਹੈ।
ਜੀ
ਜਿਹੜਾ ਵੱਡਾ ਪੁੱਤ ਹੈਗਾ ਉਹ ਸਾਡਾ ਸਿੱਖ ਹੈਗਾ, ਅਸੀਂ ਜਿਹੜੇ ਛੋਟੇ ਭਰਾ ਹੈਗੇ ਅਸੀਂ ਉਹ ਹੈਗੇ ਹਿੰਦੂ ਹੈਗੇ ਆ।
ਜੀ
ਦਸ਼ਮ ਪਿਤਾ ਨੇ ਖਾਲਸਾ ਸਜਾਇਆ, ਸਿੰਘ ਸਿੰਘ ਸਜਾਏ ਔਰ ਜਿਨ੍ਹਾਂ ਦੇ ਸਾਡੇ ਸਨਾਤਨੀਆਂ ਦੇ ਸਿਰਾਂ ਉੱਤੇ ਜਿਨ੍ਹਾਂ ਨੇ ਦਸਤਾਰ ਬੰਨ੍ਹ ਕੇ ਉਹਨਾਂ ਨੂੰ ਸਿੰਘ ਬਣਾਇਆ, ਤੇ ਉਹ ਅਟੂਟ ਭਾਈਚਾਰਾ, ਨਹੁੰ ਔਰ ਮਾਸ ਦਾ ਰਿਸ਼ਤਾ, ਉਹ ਕਦੀ ਵੀ ਟੁੱਟ ਨਹੀਂ ਸਕਦਾ।
ਜੀ ਜੀ ਜੀ
ਤੇ ਅੱਜ ਅਸੀਂ ਸਾਰੇ ਜਣੇ ਦਿੱਲੀ ਜਾ ਰਹੇ ਸੀਗੇ, ਅਸੀਂ ਉੱਥੇ ਅਰਦਾਸ ਕਰਨੀ ਸੀਗੀ ਔਰ ਆਹ ਜਿਹੜਾ ਭਾਰਤ ਦੇਸ਼ ਹੈ, ਆਹ ਮਰਿਆਦਾ ਦਾ ਪ੍ਰਤੀਕ ਹੈ ਔਰ ਇਸ ਮਰਿਆਦਾ ਦੇ ਪ੍ਰਤੀਕ ਦੇ ਚਿੰਨ੍ਹ ਦੇ ਰੂਪ 'ਚ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੂੰ ਮੰਨਿਆ ਜਾਂਦਾ ਹੈ ਔਰ ਉਹਨਾਂ ਦਾ ਇੱਕੋ ਹੀ ਸੰਕਲਪ, ਇੱਕੋ ਹੀ ਵਚਨ ਸੀਗਾ ਵੀ ਪ੍ਰਾਨ ਜਾਏ ਪਰ ਵਚਨ ਨਾ ਜਾਏ।
ਜੀ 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 ਜੀ
ਦੇਖੋ, ਮੋਦੀ ਸਾਹਿਬ ਨੇ ਦੋ ਹਜ਼ਾਰ ਉੱਨੀ ਵਿੱਚ ਗੁਰੂ ਨਾਨਕ ਦੇਵ ਜੀ ਦਾ ਇਸੀ ਤਰ੍ਹਾਂ ਸਾਢੇ ਪੰਜ ਸੌਵਾਂ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਇਆ ਔਰ ਉੱਥੇ ਉਹਨਾਂ ਨੇ ਐਲਾਨ ਕੀਤਾ ਸੀਗਾ ਵੀ ਜੋ ਸਜ਼ਾਵਾਂ ਪੂਰੀ ਕਰ ਚੁੱਕੇ ਨੇ ਉਹ ਬੰਦੀ ਸਿੰਘਾਂ ਨੂੰ ਅਸੀਂ ਛੱਡ ਦਿਆਂਗੇ, ਪਰੰਤੂ ਉਹਨਾਂ ਨੇ ਆਪਣਾ ਵਚਨ ਨਹੀਂ ਨਿਭਾਇਆ।
ਜੀ ਜੀ ਜੀ
ਅੱਜ ਮੋਦੀ ਸਾਹਿਬ ਨੇ ਅਯੋਧਿਆ ਦੇ ਵਿੱਚ ਸਾਡੇ ਸਨਾਤਨ ਧਰਮ ਦਾ ਮਨੋਬਲ ਉੱਚਾ ਕੀਤਾ ਔਰ ਉੱਥੇ ਰਾਮ ਮੰਦਿਰ ਦਾ ਨਿਰਮਾਣ ਕੀਤਾ, ਪਰੰਤੂ ਸ਼੍ਰੀ ਰਾਮਚੰਦਰ ਜੀ ਦੇ ਆਦਰਸ਼ਾਂ ਦੇ ਉੱਪਰ ਉਹਨਾਂ ਨੇ ਪਹਿਰਾ ਨਹੀਂ ਦਿੱਤਾ, ਉਹਨਾਂ ਨੇ ਵਚਨ ਪੂਰਾ ਨਹੀਂ ਕੀਤਾ।
ਜੀ
ਸੋ ਅਸੀਂ ਇਹ ਦਿੱਲੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਾ ਕੇ ਅਸੀਂ ਅਰਦਾਸ ਕਰਨੀ ਸੀ ਔਰ ਮੋਦੀ ਸਾਹਿਬ ਨੂੰ ਅਸੀਂ ਬੇਨਤੀ ਕਰਨੀ ਸੀ ਵੀ ਦੇਖੋ, ਤੁਸੀਂ ਵਚਨ ਕੀਤਾ ਸੀਗਾ ਵੀ ਤੁਸੀਂ ਜਿਹੜੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਤੁਸੀਂ ਮੱਲਮ ਲਗਾਓਗੇ, ਉਹ ਬੰਦੀ ਸਿੰਘਾਂ ਨੂੰ ਰਿਹਾ ਕਰ ਦੋਗੇ, ਪਰੰਤੂ ਤੁਸੀਂ ਉਹ ਵਚਨ ਪੂਰਾ ਨਹੀਂ ਕੀਤਾ ਤੇ ਤੁਸੀਂ ਸ਼ੀਘਰ ਅਤੀ ਸ਼ੀਘਰ ਪੰਜਾਬ ਦੇ ਵਿੱਚ ਹਿੰਦੂ ਸਿੱਖ ਜੋ ਕਿ ਅਟੂਟ ਭਾਈਚਾਰਾ ਹੈਗਾ, ਉਹ ਤੁਸੀਂ ਬੰਦੀ ਸਿੰਘਾਂ ਨੂੰ ਛੱਡੋ ਔਰ ਉਸ ਨਹੀਂ ਤਾਂ ਸਾਡੇ ਪੰਜਾਬ ਦੀ ਤਰੱਕੀ ਨਹੀਂ ਹੋਣੀ।
ਜੀ
ਸਿੱਖਾਂ ਦੇ ਜਿਹੜੇ ਜ਼ਖਮ ਹੈਗੇ ਆ, ਉਹ ਸੰਨ ਚੁਰਾਸੀ ਤੋਂ ਲੈ ਕੇ ਚਾਹੇ ਦਰਬਾਰ ਸਾਹਿਬ ਤੇ ਹਮਲਾ ਲੈ ਲਓ, ਚਾਹੇ ਦਿੱਲੀ ਦੇ ਵਿੱਚ ਤੁਸੀਂ ਆਪਣਾ ਜਿਹੜਾ ਉੱਥੇ ਕਤਲੇਆਮ ਹੋਇਆ ਉਹ ਲੈ ਲਓ, ਤੇ ਉਹ ਜਿਹੜੇ ਸਿੱਖਾਂ ਦੇ ਜ਼ਖਮ ਜਿਹੜੇ ਕੁਰਲਾ ਰਹੇ ਨੇ, ਉਹ ਤਦ ਤੱਕ ਉਹਨਾਂ ਦੇ ਉੱਤੇ ਸ਼ਾਂਤੀ ਨਹੀਂ ਪੈਣੀ, ਉਹਨਾਂ ਤੇ ਮੱਲਮ ਨਹੀਂ ਲੱਗਣੀ ਜਦ ਤੱਕ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਹੜੇ ਬੰਦੀ ਸਿੰਘ ਹੈਗੇ ਨੇ ਉਹ ਰਿਹਾ ਤੁਸੀਂ ਕਰਕੇ ਨਹੀਂ ਭੇਜਦੇ।
ਜੀ ਜੀ
ਦੂਸਰਾ ਸਵਾਲ ਆਉਂਦਾ ਹੈਗਾ ਵੀ ਕੀ ਰਾਜੀਵ ਗਾਂਧੀ ਜੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸੀਗਾ, ਉਹਨੂੰ ਕੀ ਉਹਨੂੰ ਸਿੱਖਾਂ ਨੇ ਮਾਰਤਾ? ਉਹਨਾਂ ਨੂੰ ਮਾਰਿਆ ਤਮਿਲ ਵਾਲਿਆਂ ਨੇ। ਸਾਡਾ ਜੋ ਕਨਸਟੀਟਿਊਸ਼ਨ ਆਫ ਇੰਡੀਆ ਹੈ, ਸਾਡਾ ਭਾਰਤ ਦਾ ਇੱਕ ਸਾਡਾ ਸੰਵਿਧਾਨ ਹੈ, ਉਸ ਦੇ ਤਹਿਤ ਜਿਸ ਬੰਦੇ ਨੂੰ ਆਜੀਵਨ ਕਾਰਾਵਾਸ ਉਹਦੇ ਅੰਤਿਮ ਸਮੇਂ ਤੱਕ ਕੋਈ ਵੀ ਕੋਰਟ ਦੇ ਦਿੰਦੀ ਹੈ ਸਜ਼ਾ, ਤੇ ਉਹਦੇ ਵਿੱਚ ਸਾਡੇ ਭਾਰਤ ਦੇ ਸੰਵਿਧਾਨ 'ਚ ਉਸ ਸਟੇਟ ਦੀ ਜਿੱਥੇ ਉਹ ਕ੍ਰਾਈਮ ਹੋਇਆ ਉੱਥੇ ਦੀ ਵਿਧਾਨ ਸਭਾ ਜਾਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਕੋਲ ਅਧਿਕਾਰ ਹੁੰਦਾ ਹੈਗਾ ਉਸ ਨੂੰ ਰਿਹਾ ਕਰਨ ਦਾ।
ਜੀ ਜੀ
ਉਸ ਸੰਵਿਧਾਨ ਦੇ ਉਸ ਅਧਿਕਾਰ ਨੂੰ ਸਮਝਦੇ ਹੋਏ ਤਮਿਲ ਦੀ ਜਿਹੜੀ ਅਸੈਂਬਲੀ ਸੀ ਤਮਿਲਨਾਡੂ ਦੀ, ਉਹਨਾਂ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਿਆ ਸੀਗਾ।
ਜੀ
ਇਸੇ ਤਰ੍ਹਾਂ ਬਿਲਕਿਸ ਬਾਨੋ ਕੇਸ ਦੇ ਜਿਹੜਾ ਗੁਜਰਾਤ ਦੇ ਵਿੱਚ ਜਦੋਂ ਦੰਗੇ ਹੋਏ, ਉਦੋਂ ਮੋਦੀ ਸਾਹਿਬ ਉੱਥੇ ਦੇ ਮੁੱਖ ਮੰਤਰੀ ਸੀਗੇ ਤੇ ਅਮਿਤ ਸ਼ਾਹ ਜੀ ਉੱਥੇ ਦੇ ਸੀਗੇ ਹੋਮ ਮਿਨਿਸਟਰ, ਗਿਆਰਾਂ ਹਿੰਦੂਆਂ ਨੇ ਇੱਕ ਮੁਸਲਮਾਨ ਕੁੜੀ ਦਾ ਜੋ ਗਰਭਵਤੀ ਸੀ ਉਹਦਾ ਰੇਪ ਕੀਤਾ, ਉਹਦੇ ਚੌਦਾਂ ਪਰਿਵਾਰ ਦੇ ਲੋਕਾਂ ਨੂੰ ਮਾਰਤਾ, ਉਹਨਾਂ ਨੂੰ ਵੀ ਆਹੀ ਸਜ਼ਾ ਹੋਈ, ਆਜੀਵਨ ਕਾਰਾਵਾਸ ਟਿਲ ਡੈਥ। ਤੇ ਜਦੋਂ ਹੀ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਤੇ ਅਮਿਤ ਸ਼ਾਹ ਜੀ ਦੇਸ਼ ਦੇ ਹੋਮ ਮਿਨਿਸਟਰ ਬਣੇ, ਔਰ ਗੁਜਰਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਇਹਨਾਂ ਨੇ ਆਪਣੇ ਉਸੀ ਕਨਸਟੀਟਿਊਸ਼ਨਲ ਰਾਈਟ ਨੂੰ, ਉਸ ਅਧਿਕਾਰ ਨੂੰ ਵਰਤਦੇ ਹੋਏ ਉਹ ਗਿਆਰਾਂ ਦੇ ਗਿਆਰਾਂ ਹਿੰਦੂਆਂ ਨੂੰ ਰਿਹਾ ਕਰਾਤਾ। ਤੀਸਰਾ, ਫੂਲਨ ਦੇਵੀ, ਉਹ ਡਾਕੂ ਸੀ, ਉਹਨੇ ਬੱਤੀ ਠਾਕੁਰਾਂ ਨੂੰ ਇੱਕ ਲਾਈਨ ਦੇ ਵਿੱਚ ਖੜਾ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰਤਾ। ਯੂਪੀ ਦੇ ਵਿੱਚ ਮੁਲਾਇਮ ਸਿੰਘ ਯਾਦਵ ਦੀ ਸਰਕਾਰ ਸੀ। ਮੁਲਾਇਮ ਸਿੰਘ ਯਾਦਵ ਨੇ ਉਸੀ ਸੰਵਿਧਾਨ ਦੇ ਉਸੀ ਅਧਿਕਾਰ ਦਾ ਵਰਤੋਂ ਕਰਦੇ ਹੋਏ ਫੂਲਨ ਦੇਵੀ ਨੂੰ ਰਿਹਾ ਕੀਤਾ ਔਰ ਉਹਨੂੰ ਇਨਾਮ ਦਿੱਤਾ, ਉਹਨੂੰ ਐਮਪੀ ਬਣਾਇਆ। ਕੀ ਦੇਸ਼ ਦੇ ਵਿੱਚ ਪੰਜਾਬ ਵਾਸਤੇ ਸੰਵਿਧਾਨ ਅੱਡ ਹੋਏਗਾ? ਕੀ ਤਮਿਲਨਾਡੂ ਵਿੱਚ, ਯੂਪੀ 'ਚ, ਗੁਜਰਾਤ 'ਚ ਸੰਵਿਧਾਨ ਇੱਕ ਤੇ ਪੰਜਾਬ ਵਿੱਚ ਇੱਕ? ਸੋ ਆਹ ਜਿਹੜਾ ਦਰਦ ਹੈ, ਆਹ ਸਾਡੇ ਹਿੰਦੂਆਂ ਨੂੰ ਵੀ ਕੁਰਲਾਉਂਦਾ ਹੈ ਵੀ ਸਾਡੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ। ਸਾਡੇ ਪੰਜਾਬ ਨੂੰ ਕੋਈ ਵੀ ਇਹਨਾਂ ਨੇ ਫਾਈਨੈਂਸ਼ੀਅਲ ਸਪੋਰਟ ਨਹੀਂ ਕੀਤੀ। ਅਸੀਂ ਪਿਛਲੇ ਪੱਚੀ ਤੀਹ ਸਾਲ ਤੋਂ ਦੇਖ ਰਹੇ ਹੈਗੇ ਆ, ਅੱਜ ਪੰਜਾਬ ਦਾ ਕਰਜ਼ਾ ਤਕਰੀਬਨ ਚਾਰ ਪੰਜ ਲੱਖ ਕਰੋੜ ਰੁਪਏ ਦੇ ਵਿੱਚ ਪਹੁੰਚ ਗਿਆ ਹੈਗਾ। ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਪੰਜਾਬ ਦੇ ਬੱਚੇ ਨਸ਼ਿਆਂ ਦੇ ਵਿੱਚ ਗਰਕ ਹੋ ਰਹੇ ਨੇ, ਪੰਜਾਬ ਦੀ ਜਵਾਨੀ ਸਾਰੀ ਪੰਜਾਬ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਨੂੰ ਜਾ ਰਹੀ ਹੈਗੀ ਹੈ। ਤੇ ਕੀ ਕੇਂਦਰ ਸਰਕਾਰ ਸੁੱਤੀ ਪਈ ਹੈ? ਮੈਂ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਵੀ ਮੋਦੀ ਸਾਹਿਬ ਸਨਾਤਨ ਧਰਮ ਹਿੰਦੂਆਂ ਦੇ ਇੱਕ ਤਰ੍ਹਾਂ ਦੇ ਪੈਰੋਕਾਰ ਨੇ ਇਸ ਸਮੇਂ, ਇਸ ਸਮੇਂ ਹਿੰਦੂ ਪ੍ਰਧਾਨ ਮੰਤਰੀ ਹੈ, ਤੇ ਉਹਨਾਂ ਨੂੰ ਪੰਜਾਬ ਦੇ ਨਾਲ ਬਿਲਕੁਲ ਵੀ ਰੱਤੀ ਭਰ ਵੀ ਪਿਆਰ ਨਹੀਂ। ਗਿਆਰਾਂ ਸਾਲ ਹੋ ਗਏ, ਆ ਗਿਆਰ੍ਹਵਾਂ ਸਾਲ ਜਾ ਰਿਹਾ ਹੈ ਵੀ ਉਹਨਾਂ ਨੂੰ ਪ੍ਰਧਾਨ ਮੰਤਰੀ ਪਦ ਦੇ ਉੱਤੇ ਬੈਠੇ ਹੋਏ, ਤੀਜੀ ਤੀਸਰੀ ਵਾਰੀ ਜਿੱਤ ਗਏ ਤੇ ਪੰਜਾਬ ਨੂੰ ਕੁਝ ਵੀ ਨਹੀਂ ਦਿੱਤਾ। ਦੇਣਾ ਤਾਂ ਦੂਰ ਦੀ ਗੱਲ ਹੈ, ਹੁਣ ਸਾਰਾ ਪੰਜਾਬ ਹੜ੍ਹਾਂ ਵਿੱਚ ਵਹਿ ਗਿਆ, ਵੀਹ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਤੇ ਸਾਨੂੰ ਇੱਕ ਭੀਖ ਦੇ ਗਏ ਸਾਡੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਸੋਲਾਂ ਸੌ ਕਰੋੜ ਦੀ। ਕਿਉਂ ਬਈ? ਕੀ ਪੰਜਾਬ ਮਤਰਿਆ? ਆਹ ਡਿਸਕ੍ਰਿਮੀਨੇਸ਼ਨ ਜਦੋਂ ਸਾਡੇ ਪੰਜਾਬੀਆਂ ਨਾਲ ਸ਼ੁਰੂ ਤੋਂ ਹੁੰਦੀ ਰਹੀ ਹੈਗੀ ਹੈ ਤੇ ਅਸੀਂ ਡਟ ਕੇ ਇਸ ਦਾ ਮੁਕਾਬਲਾ ਕਰਾਂਗੇ।
ਇੱਕ ਇੱਕ ਗੱਲ ਦਾ ਅਕਸਰ ਪ੍ਰਚਾਰ ਕੀਤਾ ਜਾਂਦਾ ਕਿ ਜਿਹੜੇ ਬੰਦੀ ਸਿੱਖ ਨੇ ਜਾਂ ਜੋ ਵੀ ਬੰਦੀ ਨੇ, ਉਹਨਾਂ ਨੂੰ ਤਾਂ ਨਹੀਂ ਛੱਡਦੇ ਕਿ ਜਿਹੜੇ ਹਿੰਦੂ ਭਾਈਚਾਰਾ ਉਹਨਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਆ। ਤੁਹਾਡੇ ਕੀ ਮਨ 'ਚ ਡਰ ਹੈ ਉਹਨਾਂ ਨੂੰ ਲੈ ਕੇ ਜੋ ਛੱਡਦੇ?
ਆਹ ਕੋਰੀ ਬਕਵਾਸ ਹੈ, ਕੋਰੀ ਬਕਵਾਸ। ਆਹ ਬੰਦੀ ਸਿੰਘ ਜਿਹੜੇ ਕਿ ਉਸ ਉਸ ਸਮੇਂ ਜਿਹੜੀ ਆਪਣਾ ਟੈਰਰਿਜ਼ਮ ਦਾ ਜਿਹੜਾ ਟਾਈਮ ਸੀਗਾ ਸਨ ਚੁਰਾਸੀ ਦਾ, ਨੱਬੇ ਦਾ, ਤੇ ਉਸ ਸਮੇਂ ਹੋਰ ਵੀ ਉਹ ਵਿੱਚ ਜਿਹੜੇ ਕਨਵਿਕਟਡ ਸੀਗੇ ਉਹ ਬੰਦੇ ਵੀ ਕਈ ਆ ਗਏ ਨੇ ਸੈਂਕੜਾਂ ਦੀ ਤਾਦਾਦ ਦੇ ਵਿੱਚ। ਕਦੀ ਪੰਜਾਬ ਦੇ ਵਿੱਚ ਤੁਸੀਂ, ਮੈਂ ਕਿਹਾ ਜੀ ਜਦੋਂ ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਵੀ ਹੋਇਆ, ਕਿ ਕਿਸੇ ਪੰਜਾਬ ਦੇ ਵਿੱਚ ਕਦੀ ਕਿਸੇ ਸਿੱਖ ਨੇ ਕਦੀ ਹਿੰਦੂ ਦੇ ਬੂਹਾ ਖੜਕਾ ਕੇ ਉਹਨੂੰ ਓਏ ਤਿੱਕਨ ਕਿਹਾ? ਆਹ ਸਿਰਫ ਸਾਜ਼ਿਸ਼ਾਂ ਸਿਰਫ ਸਾਜ਼ਿਸ਼ਾਂ ਆਪਣਾ ਸੀਗੀਆਂ ਜਿਹੜਾ ਕਿ ਆਹ ਬੇਵਕੂਫ ਬਣਾ ਰਹੇ ਸੀਗੇ।
ਕਿਉਂਕਿ ਉਸ ਸਮੇਂ ਸਨ ਚੁਰਾਸੀ ਦੇ ਵਿੱਚ ਦੇਖੋ, ਅੱਜ ਸੋਸ਼ਲ ਮੀਡੀਆ ਦਾ ਬਹੁਤ ਵੱਡਾ, ਅੱਜ ਇੰਟਰਨੈਟ ਆ ਗਿਆ।
ਜੀ।
ਉਸ ਸਮੇਂ ਮੌਜੂਦਾ ਇੱਕੋ ਹੀ ਦੂਰਦਰਸ਼ਨ ਚੈਨਲ ਚੱਲਦਾ ਹੁੰਦਾ ਸੀਗਾ, ਇੱਕ ਦੋ ਅਖਬਾਰਾਂ ਹੁੰਦੀਆਂ ਸੀਗੀਆਂ। ਉਸ ਟਾਈਮ ਨਾ ਤਾਂ ਕੋਈ ਸੋਸ਼ਲ ਮੀਡੀਆ ਸੀਗਾ, ਨਾ ਕੋਈ ਇੰਟਰਨੈਟ ਸੀਗਾ। ਜੋ ਪਬਲਿਕ ਨੂੰ ਦਿਖਾਇਆ ਜਾਂਦਾ ਸੀਗਾ ਜੋ ਸਾਡੇ।
ਜੀ।